ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਵਧੀਆ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਬੈਸਟ ਕਲੈਕਸ਼ਨ ਰਹਿਣ ਵਾਲੀ ਹੈ। ਇਹ ਹੋਏਗਾ ਫੈਬਰਿਕ ਜਾਰਜਟ ਦਾ, ਫੁੱਲ ਮਿਰਰ ਵਰਕ ਦਾ ਕੰਮ ਹੋਏਗਾ, ਥ੍ਰੈਡ ਵਰਕ ਦਾ ਕੰਮ ਹੋਏਗਾ। ਬਾਟਮ ਜਿਹੜੀ ਹੋਏਗੀ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹਿਣ ਵਾਲਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਅਗਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਮਲ ਕਾਟਨ ਦਾ ਹੋਏਗਾ। ਬਹੁਤ ਹੀ ਸੋਹਣੀ ਐਮਬੋਡੀ ਰਹੇਗੀ। ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ, ਚਿਕਨਕਾਰੀ ਵਿੱਚ ਹੋਏਗੀ। ਪ੍ਰਾਈਸ ਉੱਪਰ ਪਰ ਮੀਟਰ ਦੇ ਅਕੋਰਡਿੰਗ ਲੱਗਾ। ਜਿਹੜਾ ਦੁਪੱਟਾ ਹੋਏਗਾ ਉਹ ਪਰ ਪੀਸ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਪਿਓਰ ਕਾਟਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਕਟ ਵਰਕ ਦਾ ਕੰਮ ਹੋਏਗਾ। ਕਲਰ ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਹੀ ਪਿਆਰੇ ਨੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ ਮਲ ਕਾਟਨ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਡੀ ਰਹੇਗੀ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ ਕਾਟਨ ਦਾ ਹੋਏਗਾ, ਬਹੁਤ ਹੀ ਸੋਹਣੇ ਪ੍ਰਿੰਟ ਹੋਣਗੇ, ਐਮਬੋਡੀ ਰਹੇਗੀ। ਸਾਰੀ ਸੂਟਾਂ ਦੀ ਤੁਹਾਨੂੰ ਬੈਸਟ ਕਲੈਕਸ਼ਨ ਮਿਲੇਗੀ, ਹੈਵੀ ਸੂਟਾਂ ਦੀ ਕਲੈਕਸ਼ਨ ਰਹੇਗੀ, party wear suit ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਚਿਨੌਨ ਦਾ ਹੋਏਗਾ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਸੀਕੁਐਂਸ ਦਾ ਕੰਮ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਹੁੰਦਾ ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਫੈਬਰਿਕ ਹੋਏਗਾ ਸਾਟਨ ਜਾਰਜਟ, ਡਿਜੀਟਲ ਪ੍ਰਿੰਟ ਹੋਏਗਾ। ਇਸ ਦੇ ਉੱਪਰ ਮੁਕੈਸ਼ ਵਰਕ ਦਾ ਕੰਮ ਹੋਏਗਾ। ਆਲ ਓਵਰ ਸੂਟ ਲੈ ਸਕਦੇ ਹੋ ਤੇ ਪ੍ਰਾਈਸ ਉੱਪਰ ਲੱਗਾ ਹੋਏਗਾ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਹਾਂਜੀ, ਅਗਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਔਰਗੈਂਜ਼ਾ ਦਾ ਹੋਏਗਾ। ਇਸ ਦੇ ਉੱਪਰ ਕੱਟ ਦਾ ਵਰਕ ਹੋਏਗਾ। ਬਾਟਮ ਵੀ ਜਿਹੜੀ ਔਰਗੈਂਜ਼ਾ ਦੀ ਹੋਏਗੀ, ਉਸ ਦੇ ਉੱਪਰ ਬੂਟੀ ਵਰਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਫੈਬਰਿਕ ਹੋਏਗਾ ਪਿਓਰ ਵਿਸਕੋਸ ਔਰਗੈਂਜ਼ਾ ਦਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਵੀ ਵਰਕ ਹੋਏਗਾ, ਸੀਕੁਐਂਸ ਦਾ ਕੰਮ ਹੋਏਗਾ, ਕੱਟ ਦਾਣੇ ਦਾ ਕੰਮ ਹੋਏਗਾ, ਹੈਂਡ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਅਗਲਾ ਜਿਹੜਾ ਫੈਬਰਿਕ ਹੋਏਗਾ, ਤੁਹਾਨੂੰ ਇਹਨਾਂ ਵਿੱਚ ਚਾਰ ਕਲਰ ਮਿਲ ਜਾਣਗੇ। Pure viscose chinon digital print suit ਹੋਏਗਾ। ਇਸ ਦੇ ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਸੀਕੁਐਂਸ ਇੰਬੋਡੀ ਰਹੇਗੀ, ਤਿੱਲੇ ਵਰਕ ਦਾ ਕੰਮ ਹੋਏਗਾ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਫੈਬਰਿਕ ਹੋਏਗਾ ਕਰੇਪ ਦਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਡੀ ਰਹੇਗੀ। ਜਿਹੜੀ ਬਾਟਮ ਹੋਏਗੀ ਪਲੇਨ ਨੈਚੁਰਲ ਕਰੇਪ ਦੀ ਬਾਟਮ ਹੋਏਗੀ। ਇਹ ਤੁਸੀਂ 2.5 ਮੀਟਰ ਦੀ ਕੱਟ ਲੈ ਸਕਦੇ ਹੋ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।